ਜੀ, ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਇਹ ਨਕਲੀ ਘਿਓ ਅੰਦਰ ਬਰਾਮਦ ਹੋਇਆ।
ਕਿੰਨੇ ਦਿਨਾਂ ਤੋਂ ਟੈਪ ਲੱਗਾ ਹੋਇਆ?
ਜੀ, ਇਹ ਚੱਲ ਰਿਹਾ ਸੀ ਸਾਡਾ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੇਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ, ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ ਅੱਜ।
ਕਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ?
ਅਹ ਇਹਦੇ 'ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ ਉਹ ਤਫਤੀਸ਼ ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ ਅ, ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਜਦੋਂ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਗਈ, ਨੌਜਵਾਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ?
ਜੀ ਬਿਲਕੁਲ ਜੀ, ਉਹ ਭੱਜਿਆ ਆ, ਉਹਨੂੰ ਭੱਜ ਕੇ ਹੀ ਫੜਿਆ ਗਿਆ ਆ ਸਾਡੇ ਮਤਲਬ ਸਟਾਫ ਵੱਲੋਂ।
ਲੋਕ ਹੋ ਗਏ।
ਹਾਂਜੀ ਬਿਲਕੁਲ ਜੀ, ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ, ਜਿਵੇਂ ਸ਼ਹੀਦਾਂ ਸਾਹਿਬ ਜਾਂ ਆਪਣੇ ਸ਼੍ਰੀ ਦਰਬਾਰ ਸਾਹਿਬ, ਤੇ ਇਹ ਇਹ ਫੂਡ ਸਪਲਾਈ ਵਾਲਿਆਂ ਨੇ ਨਾ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ, ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਉਹ ਅੱਜ ਆਪਾਂ ਨੂੰ ਅਹ, ਹੋ ਗਈ ਹੈ, ਰਿਕਵਰ ਹੋ ਗਈ ਹੈ।
ਇਹ ਘਰ ਸੀਲ ਕਰ ਦਿੱਤਾ ਗਿਆ ਹੁਣ?
ਜੀ ਬਿਲਕੁਲ, ਫੂਡ ਸਪਲਾਈ ਵਾਲੇ ਇਹਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ, ਅਸੀਂ immediately F I R register ਕਰ ਰਹੇ ਹਾਂ।
ਕਿੰਨੇ ਲੀਟਰ?
ਕਾਫੀ ਜੀ ਕੁਇੰਟਲ ਸੀ ਘਿਓ ਘਿਓ ਆ, ਜਿਹਦੀ ਐਗਜ਼ੈਕਟ ਫਿਗਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੱਤੀ ਜਾਵੇ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਫੈਕਟਰੀ ਕਿੰਨੀ ਦੇਰ?
ਜੀ, ਇਹ ਤਸਦੀਕ ਕਰ ਰਹੇ ਆ, ਕਰ ਲੈਂਦੇ ਆ, ਤਸਦੀਕ ਕਰ ਰਹੇ ਆ, ਤਫਤੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ-ਕੌਣ ਇਨਵੋਲਵ ਆ।
ਅਸੀਂ ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ, ਜਿਸ ਦਾ ਕਿ ਮਾਲਕ ਜਿਹੜਾ ਬਿਕਰਮਜੀਤ ਸਿੰਘ son of I think Balwinder Singh ਹੈ ਔਰ ਇੱਥੇ ਅ, ਉਹ ਆਪਣਾ ਅ, ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਅ, ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਏਗਾ ਆਬਵੀਅਸਲੀ ਹੈ। ਸੋ ਅੱਜ ਅ, ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਔਰ ਅ, ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ, ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਰਹੇ ਹਾਂ। ਇੱਕ ਇਹਨੇ ਪੰਦਰਾਂ ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪਿਕ ਸੀ ਔਰ ਅ, ਅ, ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਵਿੱਚ ਸੀਗਾ, ਪੰਦਰਾਂ ਕਿਲੋ ਦੇ ਟੀਨ ਸੀ, ਉਹਦਾ ਟੋਟਲ ਦੋ ਸੌ ਪੱਚੀ ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਤਰ੍ਹਾਂ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ ਇੱਕ ਸੌ ਤਰਤਾਲੀ।
ਕਿੰਨੇ ਲੀਟਰ ਇਹ ਫੜਿਆ ਗਿਆ?
ਸੋ ਟੋਟਲ ਸਾਡੇ ਕੋਲ ਤਿੰਨ ਸੌ ਅਠਾਹਠ ਕਿਲੋ ਜਿਹੜਾ ਹੈ ਇਹਦੇ ਕੋਲੋਂ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ ਉਹ ਲਗਭਗ ਸੌ ਦੇ ਕਰੀਬ ਉਹ ਵੀ ਹੈ ਟੀਨ, ਸੋ ਡੇਢ ਕੁ ਕੁਇੰਟਲ ਉਹ ਵੀ ਹੈ।
ਸਰ, ਜਿਹੜੇ ਜਿਹੜੇ ਫੈਕਟਰੀ ਜੋ ਸਪਲਾਈ ਚੱਲ ਗਈ ਹੋਗੀ, ਉੱਥੇ ਵੀ ਇਹ ਕੰਮ?
ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿ- ਜਿੱਥੇ ਜਿੱਥੇ ਵੀ ਇਹ ਕਾਨਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤਾਂ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਗੋਦਾਮ ਸੀਲ ਕੀਤਾ ਜਾ ਰਿਹਾ ਜੀ?
ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ। ਜਿੰਨਾ ਪ੍ਰੋਡਕਟ ਹੈ, ਅਸੀਂ ਜਿੰਨਾ ਵੀ ਇਹਦਾ ਘਿਓ ਸੀ, ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ 'ਚ ਦੇ ਰਹੇ ਹਾਂ।